ਸੈਨੇਟ ਦਾ ਇਲੈਕਸ਼ਨ ਨਾ ਕਰਵਾਉਣਾ ਇਹ ਸੰਵਿਧਾਨ ਦੀ ਉਸ ਮੂਲ ਭਾਵਨਾ ਦੇ ਵਿਰੁੱਧ, ਜਿਹਦੇ ਵਿੱਚ ਜਨਤਾ ਦੀ ਪਾਰਟਿਸਿਪੇਸ਼ਨ, ਇਹ ਆਈਸੋਲੇਸ਼ਨ ਦੀ ਕੋਸ਼ਿਸ਼ ਕੋਸ਼ਿਸ਼ ਹੈ। ਬਹੁਜਨ ਸਮਾਜ ਪਾਰਟੀ ਦਾ ਇਹ ਸਪਸ਼ਟ ਸਟੈਂਡ ਹੈ ਕਿ ਬਿਨਾਂ ਕਿਸੇ ਦੇਰੀ ਤੋਂ ਸੈਨੇਟ ਦਾ ਇਲੈਕਸ਼ਨ ਕਰਵਾਉਣਾ ਚਾਹੀਦਾ। ਕੇਂਦਰ ਸਰਕਾਰ ਨੂੰ ਆਪਣੀ ਡਿਕਟੇਟਰ ਮਾਨਸਿਕਤਾ ਤਿਆਗਣੀ ਚਾਹੀਦੀ ਹੈ ਔਰ ਡੈਮੋਕ੍ਰੈਟਿਕ ਕਦਰਾਂ ਕੀਮਤਾਂ ਦਾ ਰਿਸਪੈਕਟ ਔਰ ਰਿਗਾਰਡ ਕਰਨਾ ਚਾਹੀਦਾ। ਔਰ ਜੋ ਕੇਸ ਵਿਦਿਆਰਥੀਆਂ ਤੇ ਦਰਜ ਕੀਤੇ, ਲਾਠੀਚਾਰਜ ਹੋਇਆ, ਅਸੀਂ ਉਹਦੀ ਵੀ ਨਿੰਦਾ ਕਰਦੇ ਹਾਂ। ਦੇ ਵਿੱਚ ਜੋ ਧਰਨਾ ਪ੍ਰਦਰਸ਼ਨ ਵਾਈਸ ਚਾਂਸਲਰ ਦੇ ਦਫ਼ਤਰ ਦੇ ਸਾਹਮਣੇ ਲੱਗਿਆ ਹੋਇਆ ਲਗਭਗ ਪਿਛਲੇ ਸੈਂਤੀ ਅਠੱਤੀ ਦਿਨ ਤੋਂ, ਔਰ ਉਹਦਾ ਮਕਸਦ ਉਦੇਸ਼ ਤਕਰੀਬਨ ਸਭ ਲੋਕ ਜਾਣਦੇ ਵੀ ਆ, ਮੈਂ ਫਿਰ ਦੁਹਰਾ ਦਿੰਦਾ ਕਿ ਜੋ ਸੈਨੇਟ ਦੇ ਇਲੈਕਸ਼ਨ ਦੇ ਬਾਰੇ 'ਚ ਜੋ ਯੂਨੀਵਰਸਿਟੀ ਨਹੀਂ ਕਰਾਉਣਾ ਚਾਹੁੰਦੀ, ਕੇਂਦਰ ਦੀ ਸਰਕਾਰ ਦਾ ਸਟੈਂਡ ਜਿਹੜਾ ਸੈਨੇਟ ਦਾ ਇਲੈਕਸ਼ਨ ਨਾ ਕਰਾਉਣਾ, ਮੈਂ ਇਹ ਮਹਿਸੂਸ ਕਰਦਾ ਕਿ ਬਾਦਸ਼ਾਹਤ ਵਾਲੀ ਮਾਨਸਿਕਤਾ ਦੀ ਨਿਸ਼ਾਨੀ, ਕਿਉਂਕਿ ਭਾਰਤ ਦੇ ਅੰਦਰ ਡੈਮੋਕ੍ਰੈਟਿਕ ਵਿਵਸਥਾ ਦੇ ਲਈ ਬਹੁਤ ਹੀ ਕੁਰਬਾਨੀਆਂ ਦੇਣ ਤੋਂ ਬਾਅਦ ਅਸੀਂ ਲੋਕਤੰਤਰਿਕ ਵਿਵਸਥਾ ਭਾਰਤ ਦੇ ਅੰਦਰ ਲਾਗੂ ਕਰਵਾਉਣ 'ਚ ਕਾਮਯਾਬ ਹੋਏ, ਲੋਕਤੰਤਰਿਕ ਪ੍ਰਬੰਧ ਲਾਗੂ ਕਰਵਾਉਣ 'ਚ ਕਾਮਯਾਬ ਹੋਏ। ਸੈਨੇਟ ਦਾ ਇਲੈਕਸ਼ਨ ਨਾ ਕਰਵਾਉਣਾ ਇਹ ਸੰਵਿਧਾਨ ਦੀ ਉਸ ਮੂਲ ਭਾਵਨਾ ਦੇ ਵਿਰੁੱਧ ਆ, ਜਿਹਦੇ ਵਿੱਚ ਜਨਤਾ ਦੀ ਪਾਰਟਿਸਿਪੇਸ਼ਨ, ਇਹ ਆਈਸੋਲੇਸ਼ਨ ਦੀ ਕੋਸ਼ਿਸ਼ ਕੋਸ਼ਿਸ਼ ਹੈ, ਰਾਈਟ ਟੂ ਪਾਰਟਿਸਿਪੇਸ਼ਨ ਤੇ ਆਈਸੋਲੇਸ਼ਨ ਔਰ ਐਲੀਮੀਨੇਸ਼ਨ ਦੀ ਕੋਸ਼ਿਸ਼ ਹੈ ਡੈਮੋਕ੍ਰੇਸੀ ਦੀ। ਬਹੁਜਨ ਸਮਾਜ ਪਾਰਟੀ ਦਾ ਇਹ ਸਪਸ਼ਟ ਸਟੈਂਡ ਹੈ ਕਿ ਬਿਨਾਂ ਕਿਸੇ ਦੇਰੀ ਤੋਂ ਸੈਨੇਟ ਦਾ ਇਲੈਕਸ਼ਨ ਕਰਵਾਉਣਾ ਚਾਹੀਦਾ ਔਰ ਕੇਂਦਰ ਸਰਕਾਰ ਨੂੰ ਆਪਣੀ ਡਿਕਟੇਟਰ ਮਾਨਸਿਕਤਾ ਤਿਆਗਣੀ ਚਾਹੀਦੀ ਹੈ ਔਰ ਡੈਮੋਕ੍ਰੈਟਿਕ ਕਦਰਾਂ ਕੀਮਤਾਂ ਦਾ ਰਿਸਪੈਕਟ ਔਰ ਰਿਗਾਰਡ ਕਰਨਾ ਚਾਹੀਦਾ। ਔਰ ਜੋ ਕੇਸ ਵਿਦਿਆਰਥੀਆਂ ਤੇ ਦਰਜ ਕੀਤੇ, ਲਾਠੀਚਾਰਜ ਹੋਇਆ, ਅਸੀਂ ਉਹਦੀ ਵੀ ਨਿੰਦਾ ਕਰਦੇ, ਕਿਉਂਕਿ ਅੰਦੋਲਨ ਨੂੰ ਦਬਾਉਣ ਲਈ ਸਰਕਾਰ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਕਰ ਰਹੀ ਹੈ। ਅੰਦੋਲਨਕਾਰੀਆਂ ਦੇ ਉੱਪਰ ਐਟਰੋਸਿਟੀਜ਼, ਇਨਜਸਟਿਸ ਔਰ ਟੈਰਰ ਦਾ ਮਾਹੌਲ ਕ੍ਰੀਏਟ ਕਰਕੇ ਜਨ ਭਾਵਨਾ ਨੂੰ ਦਬਾਉਣ ਦਾ ਯਤਨ ਕੀਤਾ ਜਾ ਰਿਹਾ।
ਮੈਂ ਸਰਕਾਰ ਦੀ ਇਸ ਅਪਰੋਚ ਦੀ ਵੀ ਨਿੰਦਾ ਕਰਦਾ ਔਰ ਸਰਕਾਰ ਨੂੰ ਕਹਿਣਾ ਵੀ ਚਾਹੂੰਗਾ ਕਿ ਜੋ ਕੇਸ ਤੁਸੀਂ ਦਰਜ ਕੀਤੇ ਆ, ਉਹ ਬਿਨਾਂ ਕਿਸੇ ਦੇਰੀ ਤੋਂ ਕੇਸ ਵਾਪਸ ਹੋਣੇ ਚਾਹੀਦੇ ਆ। ਬਹੁਜਨ ਸਮਾਜ ਪਾਰਟੀ ਦਾ ਇਹ ਸਪਸ਼ਟ ਸਟੈਂਡ ਆ ਕਿ ਸੈਨੇਟ ਦਾ ਇਲੈਕਸ਼ਨ ਹੋਣਾ ਚਾਹੀਦਾ। ਯੂਨੀਵਰਸਿਟੀ ਦੇ ਅੰਦਰ ਯੂਨੀਵਰਸਿਟੀ ਦੇ ਪ੍ਰੈਜ਼ੈਂਟ ਔਰ ਪਾਸਟ ਦੇ ਸਟੂਡੈਂਟਸ ਦੀ ਇਹਦੇ ਪ੍ਰਬੰਧ ਦੇ ਵਿੱਚ ਪਾਰਟਿਸਿਪੇਸ਼ਨ ਜਿਹੜੀ ਆ, ਜੋ ਇਸ ਇਲੈਕਸ਼ਨ ਦਾ ਮਕਸਦ ਹੈ ਔਰ ਇਸ ਯੂਨੀਵਰਸਿਟੀ ਦੇ ਪ੍ਰਬੰਧ ਨੂੰ ਉਸਾਰੂ ਸੁਚਾਰੂ ਤਰੀਕੇ ਨਾਲ ਚਲਾਉਣ ਦਾ ਜੋ ਉਦੇਸ਼ ਹੈ, ਉਹਦੇ ਤੇ ਸਰਕਾਰ ਨੂੰ ਹਮਲਾ ਕਰਨ ਤੋਂ ਬਾਜ਼ ਆਉਣਾ ਚਾਹੀਦਾ। ਪੰਜਾਬ ਸਰਕਾਰ ਨੂੰ ਵੀ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਪੰਜਾਬ ਸਰਕਾਰ ਦੀ ਵੀ ਇਹ ਮੋਰਲ ਡਿਊਟੀ ਹੈ ਕਿ ਉਹ ਆਪਣੀ ਚੁੱਪ ਨੂੰ, ਖਾਮੋਸ਼ੀ ਨੂੰ ਤੋੜੇ ਔਰ ਇਹਦੇ ਤੇ ਸਪੈਸ਼ਲ ਸੈਸ਼ਨ ਬੁਲਾਏ ਔਰ ਉੱਥੇ ਰੈਜੂਲੇਸ਼ਨ ਪਾਸ ਕਰੇ ਅਸੈਂਬਲੀ ਦੇ ਅੰਦਰ ਔਰ ਸੈਨੇਟ ਦੇ ਇਲੈਕਸ਼ਨ ਦੇ ਲਈ, ਕਿਉਂਕਿ ਆਮ ਪਾਰਟੀ ਜਿਹੜੀ ਆ, ਉਹ ਤਾਂ ਇਹੋ ਹੀ ਕਹਿੰਦੀ ਸੀ ਕਿ ਅਸੀਂ ਬਾਕੀ ਦਲਾਂ ਨਾਲੋਂ ਅਲੱਗ ਆ, ਕਿ ਅਸੀਂ ਆਮ ਲੋਕਾਂ ਨਾਲ ਖੜਨ ਵਾਲੀ ਪਾਰਟੀ ਆ। ਅਗਰ ਆਮ ਪਾਰਟੀ ਵੀ ਖਾਸ ਲੋਕਾਂ ਨਾਲ ਖੜਨੇ ਦਾ ਰੋਲ ਅਦਾ ਕਰੂਗੀ, ਤਾਂ ਫਿਰ ਇਹ ਉਹਦਾ ਵੀ ਚਿਹਰਾ ਇੱਕ ਤਰ੍ਹਾਂ ਨਾਲ ਬੇਨਕਾਬ ਹੋਏਗਾ। ਔਰ ਇਸ ਤੋਂ ਇਲਾਵਾ ਵੀ ਦੋ ਹਜ਼ਾਰ ਛੇ ਦਾ ਜੋ ਯੂਜੀਸੀ ਦਾ ਲੈਟਰ ਹੈ ਰਿਜ਼ਰਵੇਸ਼ਨ ਦੀ ਗਾਈਡਲਾਈਨ ਦੇ ਬਾਰੇ ਚ, ਸਿੰਡੀਕੇਟ ਦੇ ਵਿੱਚ ਰਿਜ਼ਰਵੇਸ਼ਨ ਦੀ ਪਾਲਿਸੀ ਦੀ ਇੰਪਲੀਮੈਂਟੇਸ਼ਨ ਦੇ ਬਾਰੇ ਚ, ਸਾਡਾ ਉਹ ਵੀ ਕੇਂਦਰ ਦੀ ਸਰਕਾਰ ਨੂੰ ਕਹਿਣਾ ਕਿ ਰਾਈਟ ਟੂ ਪਾਰਟਿਸਿਪੇਸ਼ਨ ਜੋ ਕਨਸਟੀਟਿਊਸ਼ਨ ਦੀ ਭਾਵਨਾ ਆ, ਉਹਦਾ ਰਿਸਪੈਕਟ ਕਰਦੇ ਹੋਏ, ਰਿਗਾਰਡ ਕਰਦੇ ਹੋਏ ਸਾਨੂੰ ਸਿੰਡੀਕੇਟ ਦੇ ਵਿੱਚ ਵੀ ਜਿਹੜੀ ਦੋ ਹਜ਼ਾਰ ਛੇ ਦੀ ਯੂਜੀਸੀ ਦੀ ਗਾਈਡਲਾਈਨ ਆ, that should be implement, that must be implement। ਔਰ ਬਹੁਜਨ ਸਮਾਜ ਪਾਰਟੀ ਦਾ ਇਸ ਅੰਦੋਲਨ ਨੂੰ ਪੂਰਨ ਸਮਰਥਨ ਹੈ। ਬਹੁਜਨ ਸਮਾਜ ਪਾਰਟੀ ਜੋ ਯੂਨੀਵਰਸਿਟੀ ਬਚਾਉਣ ਦੇ ਲਈ ਜੋ ਵਿਦਿਆਰਥੀ ਲੱਗੇ ਆ, ਜੋ ਪਾਸਟ ਦੇ ਵਿਦਿਆਰਥੀ ਲੱਗੇ ਆ, ਜੋ ਪੰਜਾਬ ਯੂਨੀਵਰਸਿਟੀ ਦੇ ਲਈ ਸ਼ੁਭ ਚਿੰਤਕ ਲੋਕ, ਬੁੱਧੀਜੀਵੀ ਵਰਗ ਜੋ ਆ ਕੇ ਖੜਾ ਹੋਇਆ, ਸਾਡਾ ਉਹਨਾਂ ਸਾਰਿਆਂ ਨਾਲ ਸਮਰਥਨ ਹੈ। ਔਰ ਬਹੁਜਨ ਸਮਾਜ ਪਾਰਟੀ ਵੱਲੋਂ ਸਾਰੇ ਅੰਦੋਲਨਕਾਰੀਆਂ ਨੂੰ ਕਹਿਣਾ ਕਿ ਤਕੜੇ ਹੋ ਕੇ ਇਸ ਲੜਾਈ ਨੂੰ ਲੜੋ, ਤਾਂ ਕਿ ਆਪਾਂ ਕੇਂਦਰ ਦੀ ਸਰਕਾਰ ਨੂੰ ਇਸ ਬਾਦਸ਼ਾਹਤ ਦੇ ਮਕਸਦ ਦੇ ਨਾਲ ਜਿਹੜਾ ਉਹ ਇਸ ਇਲੈਕਸ਼ਨ ਨੂੰ ਡਿਲੇ ਕਰ ਰਹੀ ਹੈ ਜਾਂ ਟਾਲ ਰਹੀ ਆ, ਅਸੀਂ ਉਹਨੂੰ ਡੈਮੋਕ੍ਰੈਟਿਕ ਕਦਰਾਂ ਕੀਮਤਾਂ ਤੇ ਮੰਨਣ ਲਈ ਮਜਬੂਰ ਕਰ ਸਕੀਏ। ਧੰਨਵਾਦ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।